ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਵਿੰਦਰ ਸਿੰਘ, ਪਿੰਡ ਬਾਲਿਆਂਵਾਲੀ। ਸਾਡੇ ਕੀਰਤਨੀ ਜਥੇ ਦਾ ਕੀਰਤਨ ਸਮਾਗਮ ਅੱਠ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਪਿੰਡ ਮਾਹਲ ਗੁਰਾਇਆਂ ਦੇ ਨੇੜੇ, ਜ਼ਿਲ੍ਹਾ ਜਲੰਧਰ ਵਿੱਚ ਹੋਣਾ ਹੈ। ਉਥੋਂ ਸਾਡੇ ਸਤਿਕਾਰਯੋਗ ਅਮਨ ਰੰਧਾਵਾ ਜੀ, ਮੋਹਿਤ ਰੰਧਾਵਾ ਜੀ, ਨਰਿੰਦਰ ਰੰਧਾਵਾ ਜੀ ਪਹੁੰਚੇ ਹੋਏ ਹੈ। ਨਾਲ ਇਹਨਾਂ ਦੇ ਸ੍ਰੀ ਗੁਰੂ ਰਵਿਦਾਸ ਟਰਸਟ ਪਿੰਡ ਮਾਹਲਾਂ ਅਤੇ ਹੋਰ ਸੰਗਤ, ਜਿਨ੍ਹਾਂ ਨੇ ਰਲ ਮਿਲ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਪੁਰਬ ਦੇ ਸੰਬੰਧ ਵਿੱਚ ਪ੍ਰੋਗਰਾਮ ਰੱਖਿਆ ਹੈ। ਸੋ ਅੱਠ ਫਰਵਰੀ ਦੋ ਹਜ਼ਾਰ ਛੱਬੀ ਨੂੰ ਰਾਤ ਨੂੰ ਸੱਤ ਤੋਂ ਨੌਂ ਵਜੇ ਤੱਕ ਆਪਣਾ ਸਮਾਗਮ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਆਪ ਜੀ ਦੇ ਦਰਸ਼ਨ ਕਰਨ ਆਵਾਂਗੇ, ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ, ਤਾਂ ਕਿ ਸਾਰੇ ਰਲ ਮਿਲ ਕੇ ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਦਿੱਤੀ ਹੋਈ ਸਿੱਖਿਆ ਨੂੰ ਵਿਚਾਰੀਏ, ਆਪਣੇ ਜੀਵਨ ਵਿੱਚ ਕਮਾਈਏ। ਗੁਰੂ ਸਾਹਿਬਾਂ ਨੇ ਸਾਡੇ ਲਈ ਸੰਘਰਸ਼ ਕੀਤਾ ਹੈ, ਸਾਡਾ ਵੀ ਫਰਜ਼ ਬਣਦਾ ਹੈ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰੀਏ, ਮਹਾਰਾਜ ਦੇ ਗੁਣ ਗਾਉਣੇ ਆ ਰਲ ਮਿਲ ਕੇ। ਸਾਰੀ ਸੰਗਤ ਅੱਠ ਫਰਵਰੀ ਨੂੰ ਨਗਰ ਮਾਹਲਾਂ ਵਿਖੇ ਮਹੱਲਾ ਰੰਧਾਵਾ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।